ਲਓ ਜੀ ਬਾਈ ਗੱਡੀ ਦਾ ਕਰਤਾ ਕੰਮ ਉਹੀ ਚਾਰੇ ਟਾਇਰ ਖੋਲਤੇ ਚੱਕ ਤੇ ਉੱਪਰ। ਚਾਰੇ ਟਾਇਰ ਪਏ ਆਹ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਹਾਂਜੀ ਬਾਈ। ਗਿਰ ਗਿਆ ਕੁਛ?
ਸ੍ਰੀ ਅਕਾਲ ਜੀ ਸਾਰੇ ਨੂੰ ਹੈ? ਚਾਬੀ ਆ ਉਹਨੇ ਤੈਂ ਤਾਂ ਨਹੀਂ ਕੱਢ ਲਿਆ
ਲੈ ਜੱਗੇ ਆ ਬਾਈ।
ਨਾ ਬਾਈ।
ਹਾਂ।
ਮੈਂ ਕਹਿੰਦਾ ਮੈਂ ਤਾਂ ਗਿਆ ਵੀ ਨਹੀਂ ਮੋਟਰਸਾਈਕਲ ਉਰੇ ਬੈਠਾ ਜੱਦਾ।
ਹਾਂਜੀ ਬਾਈ।
ਖਬਰੇ ਬਿਨਾਂ ਚਾਬੀ ਤੇ ਲਿਆ ਘਰ ਤੇ।
ਨਹੀਂ ਨਹੀਂ।
ਹਾਂ ਹੋ
ਹਾਏ
ਬਗੈਰ ਚਾਬੀ ਤੇ ਆ ਗਈ
ਸਕਦਾ।
ਪ੍ਰਧਾਨ ਜੀ ਇੰਨੀ ਭੱਜ ਨੱਠ ਪਈ ਵੀ ਕਿਆ ਹੋ ਗਿਆ ਅੱਜ
ਹਾਂ ਨੱਠ ਭੱਜ ਚ ਚਾਬੀ ਘਰ ਛੱਡਿਆ ਬਿਨਾਂ ਚਾਬੀ ਦੇ ਮੋਟਰਸਾਈਕਲ ਲਿਆਇਆ।
ਸੀਪੇ ਦੇ ਮੰਗਾਉਣਾ ਤਾਂ ਸਮਾਨ ਚੰਡੀਗੜ੍ਹ ਤੇ।
ਅੱਛਾ।
ਤਾਂ ਤੇਰੇ ਕੋਲ ਆਇਆ ਤਾਂ।
ਸੀਪੇ ਦਾ ਨੰਬਰ ਹੈਗਾ ਤਾਂ ਤੇਰੇ ਕੋਲ।
ਠੀਕ ਹੈ ਠੀਕ ਹੈ ਉਹ ਫੋਨ ਦਾ ਪੈਕ ਮੁੱਕ ਗਿਆ
ਨੰਬਰ ਹੈ ਲੱਭ ਗਿਆ ਫੋਨ
ਹਾਂ ਅੜਜੇ
ਆਰੇ
ਪੈਕ
ਅੜਜੇ ਮੈਂ ਗਾਣੇ ਵੇ ਇਹਦਾ ਬੰਦਾ ਲੱਭ ਕੇ ਨਹੀਂ ਇਸ
ਆਰੇ ਪੈਸੇ ਦੁਕਾਨ ਖੁੱਲੀ ਨਹੀਂ ਪ੍ਰਧਾਨ ਕੇ।
ਹਾਂ ਹਾਂ ਆ ਗਿਆ ਸੀਪੇ ਦਾ ਫੋਨ।
ਟਾਈਮ ਦਾ ਮੁੱਦਾ ਪਿਆ ਹੁੰਦਾ।
ਹਾਂ। ਬਣ ਗਈ ਗੱਲ ਕੇ?
ਹੈਲੋ।
ਬਣ ਗਈ ਜੀ ਬਣ ਗਈ। ਹੁਣ ਆਊ ਬਾਲਟੀ ਚੰਡੀਗੜ੍ਹ ਦੇ ਸ਼ੌਕ ਦੀ।
ਅੱਛਾ।
ਹੁਣ ਆਊਗੀ। ਠੀਕ ਹੈ ਕੁਆਲਿਟੀ ਦੀ ਵੀ ਹੈ ਚੀਜ਼
ਠੀਕ ਆ ਮੇਰੇ ਕੋ ਹੈਲੋ ਲਿਖ ਕੇ ਭੇਜ ਦੀ
ਚੱਲ ਬਾਈ ਉਦਾਂ ਫਾਇਦਾ ਪਿੰਡ ਦਾ ਬੰਦਾ ਜੇ ਲੱਗਿਆ ਪਿਆ ਕੰਮ ਸਰ ਗਿਆ ਇਹਦਾ।
ਹੈ
ਨਹੀਂ ਫਿਰ ਤੈਨੂੰ ਲੈ ਜਾਣਾ ਤਾਂ ਇਹਨੇ।
ਚੈੱਕ ਤਾਂ ਕਰੂੰਗਾ ਮੇਰੇ ਤਾਂ
ਤੇ ਕਿ ਬਗੈਰ ਚਾਬੀ ਤੇ ਹੀ ਹੋ ਗਿਆ ਕੰਮ ਜਾਂ?
ਹਾਂ ਚਾਬੀ ਤੇ ਬਿਨਾਂ ਹੀ ਆ ਗਿਆ ਬਾਈ ਇਹ
ਹਾਂ
ਨਾ ਆ ਗਿਆ ਤਾਂ ਬਗੈਰ ਚਾਬੀ
ਕਾਲੀ ਕਾਲੀ ਚ।
ਤੇ ਕਿ ਅੱਜ ਜਾਣਾ ਸਰਵਿਸ ਕਰਾਉਣ ਗੱਡੀ ਦੀ।
ਵਾਹ ਜੀ ਵਾਹ।
ਪ੍ਰਧਾਨ ਨੂੰ ਪੁੱਛਦਾ ਜੇ ਟਾਈਮ ਹੈਗਾ ਚੱਲ ਚੱਲੀਏ।
ਹਾਂ ਮੈਂ ਤੈਨੂੰ ਭੇਜਦਾ ਫੋਟੋ ਖਿੱਚ ਕੇ ਬਾਲਟੀ ਦੀ ਉਹ।
ਮੈਂ ਤਾਂ ਰੋਪੜ ਜਾਣਾ ਯਾਰ ਇਹਨਾਂ ਨੂੰ ਲੈ ਕੇ।
ਇਹਨਾਂ ਨੇ ਵੀ ਤਾਂ ਰੋਪੜੇ ਜਾਣਾ ਹੈ।
ਨਹੀਂ ਮੈਂ ਇਹਨਾਂ ਨੂੰ ਲੈ ਕੇ ਜਾਣਾ।
ਇਹਨੂੰ
ਪ੍ਰਕਾਸ਼ਾ ਤਾਇਆ ਪਾਪਾ।
ਪ੍ਰਧਾਨ
ਆਪਾਂ ਗੱਡੀ ਲੈ ਕੇ ਜਾਣੀ ਹੈ
ਹਾਂਜੀ
ਚੱਲ ਚੱਲੀਏ ਸਰਵਿਸ ਕਰਾ ਲਈਏ
ਮੈਨੂੰ ਲੈ ਲਈ 10 ਵਜੇ
ਕਿੱਥੇ ਹੁਣ ਪੰਜ ਚਾਰ ਦਿਨ ਖੜ ਜਾ ਮੈਂ ਵੀ ਜਾਣਾ।
ਵਕੀਲ ਕੋਲ ਵਕੀਲ ਕੋਲ ਜਾਣਾ ਹੈ। ਵਕੀਲ ਕੋਲ ਜਾ ਕੇ ਉਹਨੇ ਦੇਣਾ
ਉਹ ਨਹੀਂ
ਕੌਣ
ਪੈਰਾ ਵੀ ਤੁਸੀਂ ਆਹ ਕੁਛ ਉੱਥੇ ਬੁਲਾਉਣਾ।
ਸਰ ਨਹੀਂ ਹੁੰਦਾ ਫਿਰ ਮੈਂ ਜਾਣਾ ਏ
ਕੱਲ ਜਾ ਕੇ ਆਇਆ ਇਹ ਨੂਰਪੁਰ
ਹਾਂ ਹਾਂ
ਹੂੰ ਫੇਰ ਮੈਂ ਐਂ ਕਰਦਾ।
ਗ੍ਰੰਥੀ ਕੋਲ।
ਹੂੰ
ਉੱਥੇ ਪਹਿਲਾਂ ਉਹਨੂੰ ਕਰਕੇ ਆਏ ਆ ਵੀ ਸਾਡਾ 10 ਲੱਖ ਦਾ ਪਲਾਟ ਆ
ਫੇਰ ਮੈਂ ਮਾਸੜ ਨੂੰ ਪੁੱਛ ਕੇ ਦੇਖਾਂ।
ਆ ਪੁੱਛ ਲੈ ਜਾਊਗਾ ਜੀ।
ਵੀ ਆਹ ਲੈਣ ਤੱਕ ਹੋਣੀ ਆ ਵੀ ਕਿਤੇ ਤੁਸੀਂ ਆ ਕੇ ਕਹਿ ਦੇਣਾ ਹਾਂਜੀ ਮੈਂ ਤੁਹਾਨੂੰ
ਮੈਂ ਕਹਣਾ ਬਾਈ ਚੱਲ ਚੱਲੀਏ ਬੰਦੇ ਦਾ ਫਾਇਦਾ ਹੀ ਆ ਸਿਆਣੇ
ਹਾਂ ਹਾਂ
ਖਾਤਰ ਇੰਨੀ ਨਹੀਂ
ਬੈਠੇ ਦਾ ਨਾਲ
ਹਾਂ ਸਿਆਣੇ ਬੰਦਾ ਫਾਇਦਾ ਹੀ ਆ।
ਆਹ ਪੈਰਾ ਪਾਉਣਾ ਵੀ ਮੈਂ ਇੰਨੇ ਨੰਬਰ
ਪ੍ਰਧਾਨ ਉਹਨੂੰ ਸਬਸਿਡੀ ਦੇ ਦਿੰਦੇ।
ਹਾਂ ਘ- ਘਾਟਾ ਵਾਧਾ ਕਰ ਲਵੇ ਜਿੰਦਾ ਹੈਗਾ।
ਪਲਾਟ ਦੇ ਪੈਸੇ ਇੰਨੀ ਤਰੀਕ ਨੂੰ ਵੇਚ ਚੁੱਕਾ ਹਾਂ ਐ ਸਾਰਾ
ਹਾਂ
ਹੂੰ
ਕੁਝ ਤੇ ਉਹ ਗ੍ਰੰਥੀ ਕਹਿੰਦਾ ਵੀ ਮੈਂ 2500
ਹਾਂ
ਜਾਣੀ ਟਾਈਮ 4 ਘੰਟੇ ਲੱਗ ਜਾਣੇ ਤਿੰਨ ਤਾਂ ਪੱਕੇ ਆ।
ਰੁਪਏ ਲਊਂਗਾ ਅਰਦਾਸ ਕਰਨ ਦਾ। ਵਿੱਚ ਮੇਰੇ ਦੋ ਬੰਦੇ ਹੋਣਗੇ ਪੁਲਿਸ ਵਾਲੇ ਖੜੇ ਵੀ ਕੋਈ
ਇੰਨਾ ਟਾਈਮ ਲੱਗ ਜਾਂਦਾ ਬਾਈ।
ਹੂੰ ਗੱਡੀ ਦੀ ਅਲਾਈਨਮੈਂਟ ਕਰਨੀ ਉਹਨਾਂ ਨੇ ਪਹਿਲਾਂ
ਬੰਦਾ ਇੱਕ ਆਪਸ ਵਿੱਚ ਇੱਕ ਦੂਜੇ ਗਾਲ ਗਲੋਚ ਨਾ ਨਾ ਹੋ ਜਾਵੇ ਤੇ ਉਹ ਕਹੇ ਮੈਂ ਨਹੀਂ ਕੱਟਣੀ
ਹੂੰ
ਉੱਪਰ ਚੱਕਣੀਆਂ
ਵੀ ਉਹ ਉਹ ਸਾਰਾ ਕੁਝ
ਹੂੰ
ਉਹਦੇ ਉੱਪਰ
ਬੰਨ ਰੁੱਪ ਕਰਕੇ ਆਏ
ਹੂੰ
ਫਿਰ ਥੱਲੋਂ ਚੈੱਕ ਕਰਨੀ ਸਾਰੀ ਫਿਰ ਸਾਰੇ ਨੂੰ ਗਰੀਸ ਕਰਨੇ ਆ ਕਲੱਚ ਪਲੇਟਾਂ ਨੂੰ ਵੀ ਥੱਲੇ
ਦੱਸਦਾ ਮੈਂ ਤੈਨੂੰ ਜਿੱਥੇ ਜੇ ਨਾ ਜਾਣਾ ਹੋਇਆ ਤਾਂ ਨਹੀਂ ਤਾਂ ਫਿਰ ਜਾਣਾ
ਹੂੰ
ਬ੍ਰੇਕਾਂ ਨੂੰ।
ਹੂੰ ਜਗ੍ਹਾ ਤਾਂ Agency ਚ ਕਰਾਈ ਕਰੇ ਸਰਵਿਸ?
ਖਾਸਾ ਟਾਈਮ ਲੱਗ ਜਾਂਦਾ ਭਾਈ
ਹਮ, ਨਹੀਂ ਆਪਾਂ ਗਏ ਤਾਂ ਹੈ ਤੇ ਇੱਕ ਵਾਰ।
ਹਾਂ। ਇਹ ਰੇਟ ਦੇਖ ਕੇ ਭੱਜਿਆ ਆ
10000 ਬਣਾਤਾ ਉਹਨਾਂ ਨੇ।
ਗੱਡੀ ਆ।
ਆਲਟੋ ਗੱਡੀ ਦੀ 10000 ਬਣਾਤਾ ਪ੍ਰਧਾਨ ਜੀ
ਹਾਂ ਮਰੂ ਮਰੂਤੀ ਸੁਜ਼ੂਕੀ ਵਾਲਾ ਦਾ ਪੁੱਛੇ ਇਹਨੂੰ।
ਹਾਂ ਹਾਂ। ਜਾਣੀ ਪਹਿਲਾਂ ਬਣਾ ਰੇਟ ਲਵਾ ਲਈ ਭਾਈ।
ਉਹ ਪ੍ਰਧਾਨ ਜੀ ਯਾਰ ਕਹਿੰਦੇ ਬੰਦੇ ਨੇ ਕਰਾਣੀ ਨਹੀਂ ਹੁੰਦੀ ਨਾ ਰੇਟ ਛੁੱਟ ਕੇ ਭੱਜਿਆ ਹੁੰਦਾ। ਉਹ ਬਾਅਦ ਵਿੱਚ ਸਬਸਿਡੀ ਮਿਲੇ ਕਰਦੀ ਜੱਗੇ।
ਹਾਂ ਨਹੀਂ ਪਹਿਲਾਂ ਗੱਲ ਕਰ
ਨਹੀਂ ਨਹੀਂ ਜੇ ਕੋਈ ਬੰਦਾ ਹੋਵੇ ਤਾਂ ਮਿਲਦੀ ਨਹੀਂ ਫਿਰ ਕੜਾਹ ਬੰਨਦੇ ਆ।
ਰਾਜਾ ਬਾਈ ਕੇ ਨਾ 4800 ਤੇ 1900 ਪਾ ਗਿਆ ਬਿੱਲ।
ਉਹ ਬੰਦਾ ਦਾ ਫਿਰ ਉੱਥੇ ਆ ਇੱਥੇ ਮਰੂਤੀ ਵਾਲਾ ਜਮਣਾ ਹੈ ਨਹੀਂ
ਹਾਂ ਪ੍ਰਧਾਨ ਜੀ ਤੁਹਾਡਾ ਕਿੰਨਾ ਆਉਂਦਾ ਹੈ?
ਮੈਂ ਵੀ ਘਟ ਜਾਂਦਾ 1000 1500
ਅੱਛਾ। ਫੇਰ ਫਰਕ ਤਾਂ ਪੈਂਦਾ ਹੈ ਅਲਾਈਨਮੈਂਟ ਉਹ ਫ੍ਰੀ ਹੋ ਜਾਂਦੀ ਹੈ।
ਤੁਹਾਡੀ ਗੱਡੀ ਆਈ ਮੈਂ ਕਹਿੰਦਾ ਹਟਾਈ
ਹਾਂ।
ਤੂੰ ਚੱਲ ਤੂੰ ਵੀ ਤਾਂ ਬਣਾ ਸਕਦਾ ਵੀਡੀਓ ਤੈਨੂੰ
ਵਾਲਿਆਂ ਦੀ ਆ।
ਅਢਾਈ ਵਾਲਿਆਂ ਦੀ
2000 ਦਵਾ ਦੇਣਾ।
ਹੰਡੋਈ ਵਾਲਿਆਂ ਦੀ।
ਕਲਿੱਪ ਕੱਢ ਕੇ ਬਸ ਦੇ ਦੀ।
ਹੂੰ
ਪ੍ਰਧਾਨ ਜੀ ਜੀਰੀ ਕਿਆ ਕਹਿੰਦੀ ਆਹ ਇਹ ਅੱਗੜ ਪਿੱਛੜ ਜੀ ਕਹਿੰਦਾ ਨਿਸਰ ਦੀ
ਨਾ ਨਾ ਜੀਰੀ ਠੀਕ ਆ
10 ਲੱਖ ਦਾ ਪਲਾਟ
ਸਵਾ ਸਤਾਈ ਹੈ।
ਸਾਰੀ ਬਰਾਬਰ ਹੋ ਜਾਣੀ।
ਕੱਟਣਾ ਉਹਨੇ
ਹਾਈ
ਹੂੰ।
ਹਾਂ ਹਾਂ ਸਰਜੀਤ ਦੇ ਲਾਈਟਾਂ ਪਿੱਛੇ ਇਹ ਚੱਲਦਾ 10 ਹਜ਼ਾਰ ਹੋ ਗਏ
ਚੱਲ ਵਧੀਆ। ਪ੍ਰਧਾਨ ਜੀ ਹੁਣ ਕਿੰਨੇ ਵਾਲਾ ਨੈਟ ਪੈਕ ਪਾਉਣਾ 600 ਵਾਲਾ?
ਹਾਂ ਛੇ ਸੋਲਾਂ ਪਾ ਦੇ ਉਹਨੇ।
ਲੱਖ ਰੁਪਇਆ ਦੇ ਦਿੱਤਾ।
ਤਿੰਨ ਮਹੀਨੇ?
ਹਾਂ ਜਿੰਨੇ ਵੀ ਪਿਆ।
ਬਿਆਨਾ ਲੱਗ ਗਿਆ ਰਜਿਸਟਰੀ ਹੋ ਗਈ ਫੋਟੋਆਂ ਹੋ ਗਈਆਂ
ਬਾਕੀ ਚੈੱਕ ਵੀ ਕਰ ਲਈ ਹੁਣ।
ਪ੍ਰਧਾਨ ਇਹਨਾਂ ਨੂੰ ਕਿਹਾ ਹੋ ਗਿਆ ਲੱਖ ਰੁਪਏ ਦੇਤਾ ਫਲਾਣਾ ਦੇਤਾ ਇਹ ਹਿੱਲ ਗਏ।
ਰਿਸ਼ਤੇਦਾਰ ਨੂੰ ਕਹਿਤਾ ਪੈਸੇ ਮਿਲ ਗਏ ਪੈਸੇ ਅਗਲਾ ਪਰੇ ਜਾ
ਇਹਨੇ ਸਾਡੇ ਕੋਲ ਪਰਚਾ ਕਰਾ ਦੇਣਾ।
ਸਾਜਰੇ ਸਾਜਰੇ ਜਰਾ ਕਿੱਥੇ ਪੈਸੇ ਜੋੜ ਦੇ ਲੈ
ਕੋਈ ਵੀ ਆਪਾਂ ਜ਼ਮੀਨ ਦੇ ਮੌਕੇ ਥੋੜੀ ਪੈਸੇ ਗਿਣਦੇ ਆ ਅੱਗੇ ਪਿੱਛੇ ਹੁੰਦਾ ਹੁੰਦਾ ਉਹਦੇ ਚ ਕੰਮ।
ਆ ਚੱਕਰ
ਸਰਵਿਸ ਕਰਾਉਣੀ ਬਾਈ ਕੈਚ ਜੱਗੇ ਤੁਸੀਂ ਸਾਡੇ ਬੰਨਾ ਪਰਚਾ ਕਰਾ ਜਿਓ ਆਪਣੇ ਗਾਹਾਂ ਜਾ ਕੇ ਗੱਲ ਕਰ ਲਓ ਪੈਸੇ ਪੂਸੇ ਵਾਲੇ।
ਉਹ ਅਸੀਂ ਤਾਂ ਪਲਾਟ ਦੀ ਗੱਲ ਕਰਦੇ ਆ।
ਅੱਜ ਤਾਂ ਹੋਰ ਗੱਲ ਆ ਕੋਈ।
ਲੈ।
ਪਲਾਟ ਲੈਣਾ ਇਹਨਾਂ ਨੇ ਭਾਈ।
ਪੈਸੇ ਹੈਗੇ ਆ?
ਹੂੰ।
ਪ੍ਰਧਾਨ ਦਬਾਊਗਾ ਦਬਦਾ ਕਿਤੇ।
ਲੈ।
ਹੂੰ
ਪ੍ਰਧਾਨ ਦਾ ਕੋਠੀ ਨੇ ਫੜਿਆ ਵਾ ਇੱਕ ਸਾਲ ਹੋ ਗਿਆ।
ਨਾ ਨਾ ਹੁਣ ਨਹੀਂ ਦਬਦਾ ਹੁਣ ਤਾਂ ਜਦੋਂ ਢਾਂਦਾ ਹੁਣ ਨਹੀਂ ਸਿਆਣ ਦਾ 10 20 ਰੁਪਏ ਤਾਂ ਪੌੜੀ ਢਾਤੀ ਇਹਨੇ 10000 ਦੀ।
ਹਾਂ
ਹੁਣ ਨਹੀਂ ਦਬਦਾ ਹੁਣ ਤਗੜਾ ਬੰਦਾ ਬਾਈ ਪ੍ਰਧਾਨ
ਉਹ ਤੁਹਾਡੀ ਭਲਾ ਹੋ ਜੇ
ਪੌੜੀ ਪੁੱਛ ਲੈ ਟੇਢੀ ਬਹੁਤੀ।
ਲੈ ਟੇਢੀ ਦੀ ਉੱਥੇ।
ਸਿਆਣਾ ਬੰਦਾ ਕੋਈ ਨਹੀਂ ਚੜਦਾ ਪੁੱਛ ਲੈ ਤੇਰੇ ਸਾਹਮਣੇ ਖੜਾ।
ਹਾਂ ਜੈਕ ਲਾ ਕੇ ਸਿੱਧੀ ਕਰ ਦੇਣੀ ਸੀ।
ਹਾਂ। ਹਾਂ ਉਦੋਂ ਦਲੀ ਦਾ ਡੈਡੀ ਕਹੇ ਮੈਂ ਚੜਦਾ ਮੈਂ ਕਿਹਾ ਮੈਨੂੰ ਪੌੜੀ ਦੂਈ ਬਣਾ ਲੈਂਦੇ ਫੇਰ ਚੜੀ।
ਨਹੀਂ ਹੁਣ ਬਣਾਉਣੀ ਤਾਂ ਇੱਕਣਾ ਦੀ ਉਹ ਹੈ।
ਹਾਂ ਬਣਾ ਦੇਣੀ ਬਸ ਕੱਲ ਨੂੰ ਪਰਸੋਂ ਨੂੰ।
ਉੱਥੀ।
ਹੂੰ।
ਉਹੀ ਜਗ੍ਹਾ।
ਹਾਂ ਹੁਣ ਤੁਹਾਡੇ ਵਾਲੀ ਬਣਾਉਣੀ ਜਿਹਦੇ ਸਟੈਪ ਬਾਈ ਸਟੈਪ ਉਹਨੇ ਇਦਾਂ
ਅੱਛਾ ਪਿੱਲਰ ਪਰੇ।
ਉਹ ਰਿਸ
ਹਾਂ ਪਿੱਲਰ ਪਰੇ।
ਜਿਹਦੇ ਵਿੱਚ ਨੂੰ ਜਗ੍ਹਾ ਜਗ੍ਹਾ ਦਿਖਦੀ ਹੁੰਦੀ ਹੈ।
ਹੂੰ ਉਹ ਬਣਾਉਣੀ ਹਾਂ।
ਉਹ ਵਧੀਆ ਹੈ।
ਕੱਲ ਅਮਨੇ ਦੇ ਸਾਹਮਣੇ ਨਿਬੇੜਤਾ ਬੰਦਿਆਂ ਕਰ
ਮਾਸ ਮਾ ਹਾਂ ਰੇਟ ਰੂਟ ਮਾਸਟਰ ਨੂੰ ਕਹਿੰਦਾ ਵੀ ਚੱਲ ਚੱਲੀ ਆ ਜਾ ਹੁਣ ਹੰਡਾਈ ਵਾਲਾ ਦੇ
ਹਾਂ ਫੇਰ ਗੱਲ ਬਣਨੀ ਆ
ਹਾਂ
ਹੈਂ?
ਨਹੀਂ ਤੇਰੇ ਕਾਬੂ ਕਰ ਦੇਣਾ Agency ਵਾਲਿਆਂ ਨੇ ਹਾਂ
ਕਿ ਕੱਟਾ ਟੱਗ ਦੇਣਾ ਜਾਂ ਕਿ ਟੀਕਾ ਲਾ ਦੇਣਾ।
ਹੂੰ
ਠੀਕ ਆ ਤੇਰੇ 2 ml ਦਾ ਲਾਉਣਾ ਟੈਟਨਸ ਵਾਲਾ ਉਹਨਾਂ ਨੇ।
ਹਾਂ ਚਲੇ ਤਾਂ ਮੈਂ ਜਾਵਾਂ ਪਰ ਮਸਲਾ ਹੈ ਵੀ ਮਿਸਤਰੀਆਂ ਕਰਕੇ ਮੈਨੂੰ ਔਖਾ ਮਾੜਾ ਜਿਹਾ।
ਚੱਲ ਕੋਈ ਨਹੀਂ ਫਿਰ ਮੈਂ ਜਾ ਆਉਣਾ।
ਹੋਰ ਕੀ ਹਾਂ ਹੂੰ।
ਜਾਣਦੇ ਆ ਸਾਰੇ ਹੀ ਜਿੰਦਾ ਕਿਹਨੂੰ ਨਹੀਂ ਜਾਣਦਾ ਜਿੰਦਾ।
ਚੱਲ ਆਏ ਆ ਬਾਈ ਇੱਕ ਸਾਡੇ ਚੌਂਤੇ ਪਿੰਡ ਦਾ ਮੁੰਡਾ ਲੱਗਿਆ ਪਿਆ ਬਾਈ ਉਹ ਸੇਲਸਮੈਨ ਆ ਉਹ ਮਾੜਾ ਮੋਟਾ ਕਰਾ ਦਿੰਦਾ ਸਹੀ।
ਉਹ ਵੀ ਦੀਪੜ ਪੈਸੇ ਘਟਾਉਂਦਾ।
ਹਾਂ। ਉਹਨੇ
ਹੂੰ ਪਹਿਲਾਂ ਫੋਨ ਕਰ ਲਈ ਵੀ ਤੈਂ ਆਉਣਾ।
ਅੱਛਾ।
ਹਾਂ।
ਉਹ ਤਾਂ ਪੱਕਾ ਹੀ ਹੁੰਦਾ ਪ੍ਰਧਾਨ ਉੱਥੇ।
ਬਾਬਾ ਜੀ ਸਹੀ ਗੱਲ ਹੈ ਹਾਂ।
ਨਹੀਂ। ਚੰਡੀਗੜ੍ਹ ਲੰਘ ਜਾਂਦਾ।
ਅੱਛਾ।
ਹੂੰ ਹਾਂ
ਪ੍ਰਧਾਨ ਤੇਰੀ ਬਾਲਟੀ ਦਾ ਹੱਲ ਹੋ ਗਿਆ।
ਬਾਲਟੀ ਆਉਂਦੀ ਚਲੀ।
ਬਾਲਟੀ ਰੱਖ ਹੈ?
ਕਿ ਕਿਸੇ ਨੂੰ ਫੋਨ ਕਰੀਏ?
ਨਹੀਂ ਸੀਪਾ ਕਹਿੰਦਾ ਮੈਂ ਲਿਆਉਂਗਾ।
ਬਸ ਠੀਕ ਹੈ।
ਉਹਦਾ ਕਹਿੰਦਾ ਮੈਂ ਹੁਣੀ ਲਿਆਉਂਦਾ ਸ਼ਿੰਗਾਰੀ ਵਾਲੇ ਨੂੰ ਲੰਘ ਕੇ ਕਹਿੰਦਾ ਮੈਂ ਸਾਹਮਣੇ ਹੀ ਜਾਂਦਾ।
ਹੂੰ ਬਸ ਠੀਕ ਹੈ।
ਹਾਂ।
ਅੱਗੇ ਚਾਬੀ ਦੇ ਦੇ ਯਾਰ ਪ੍ਰਧਾਨ ਦੀ।
ਦੇਖ ਲਓ।
ਲੇਕਿਨ ਐਡੀ ਕਿੱਡੀ ਦੂਰ ਤੇ ਕੱਢ ਲਈ ਇਹ।
ਮੇਰੇ ਕੋਲ ਤਾਂ ਆਈ ਆ ਸਪਲਾਈ।
ਹਾਂ
ਮੇਰੇ ਕੋਲ ਸਪਲਾਈ ਆਈ ਆ ਮੈਂ ਹੁਣ ਸਾਂਭ ਲਈ
ਉਹਨਾਂ ਨੇ ਕੱਢੋ ਕਿਦੀ
ਉਹਦਾ ਬਰਾਬਰ ਹੈ ਇਹਨੇ ਤੇਰੀ ਕੱਢ ਲਈ ਤੇਰੀ ਮੈਂ ਕੱਢ ਲਈ ਤੀ।
ਹੂੰ ਹਾਂ
ਹਾਂ।
ਮੇਰੀ ਹੈਗੀ ਹੈ
ਢਿੰਦੇ ਦੇ ਡੈਡੀ ਦੀ ਇੱਕ ਵਾਰੀ ਡਰਾਈਵਰ ਕੱਢ ਲਈ ਆਪਣੇ ਪਿੰਡ ਦੇ ਬੰਦੇ ਨੇ।
ਅੱਛਾ ਜੀ।
ਉਹਨੂੰ ਲੱਗ ਗਿਆ ਪਤਾ।
ਹੁਣ ਲੱਗ ਗਿਆ ਪਤਾ।
ਹਾਈ।
ਗਾਹਾਂ ਉਹਨੇ ਢਿੰਦੇ ਦੇ ਬਾਪੂ ਦਾ ਸਲਾਸਰ ਕੱਢ ਲਿਆ।
ਅੱਛਾ।
ਟਰੈਕਟਰ ਸਟਾਰਟ ਹੋਵੇ ਜ਼ਿਆਦਾ।
ਹਾਂ।
ਉਹ ਕਹਿੰਦਾ ਮੇਰਾ ਸਲਾਸਰ ਪਤਾ ਨਹੀਂ ਕੌਣ ਲੱਗ ਗਿਆ। ਕਹਿੰਦਾ ਮੇਰੇ ਟਰੈਕਟਰ ਦੀ ਡਰਾਈਵਰ ਤੇ ਉਹ ਪਤਾ ਨਹੀਂ ਕਿਤੇ ਕੱਢ ਲੈ ਗਿਆ ਕਹਿੰਦਾ ਕਹਿੰਦਾ ਐ ਤਾਂ ਆਪਾਂ ਦੋਏ ਆ। ਕਹਿੰਦਾ ਲਿਆ ਮੇਰੇ ਡਰਾਈਵਰ ਦੇ ਦੇ ਮੇਰਾ ਸਲਾਸਰ ਲੈ ਜਾ ਆਪਣਾ ਕਹਿੰਦਾ ਭਾਈ। ਉਹਨੇ ਸਲਾਸਰ ਦੇ ਦਿੱਤਾ।
ਨਾ ਨਾ ਠੀਕ ਹੈ ਜੱਗੇ ਸਪਰੇਅ ਸਪਰੂ ਕਰਾ ਦੇ ਹੁਣ ਜੀਰੀ ਨੂੰ।
ਹੂੰ ਨਹੀਂ ਨਹੀਂ ਹੁਣ ਤਾਂ ਵੱਢਣੀ ਆ
ਬਾਈ ਪ੍ਰਧਾਨ ਜੀ ਤੁਸੀਂ ਕੱਲ ਧੋਖਾ ਦੇ ਗਏ ਭਈਆ ਕਹੀ ਗਿਆ ਪ੍ਰਧਾਨ ਫੋਨ ਨਹੀਂ ਚੱਕਦਾ ਸਪਰੇਅ ਕਰਨੀ ਹੈ।
ਸਪਰੇਅ ਮੈਨੂੰ ਸਪਰੇਅ ਵਾਲਾ ਕਹਿੰਦਾ ਲੋੜ ਨਹੀਂ।
ਹਾਂ
ਹਾਂ।
ਹੂੰ
ਸਪਰੇਅ ਵਾਲਾ ਗੱਲ ਨਹੀਂ ਕਹਿ ਸਕਦਾ ਉਹ ਤਾਂ ਕਹਿੰਦਾ ਆਹ ਵੀ ਚੱਕ ਦਵਾਈ ਆਹ ਵੀ ਚੱਕ ਦਵਾਈ ਆਹ ਵੀ ਚੱਕ
ਹਾਂ
ਲੈ
ਦਵਾਈ।
ਹਾਂ
ਅਮਨੇ ਅਮਨੇ ਪੁੱਛ
ਸਪਰੇਅ ਵਾਲਾ ਤਾਂ ਰੋਕਦਾ ਹੀ ਨਹੀਂ ਕਦੇ ਪੁੱਛ ਆਪਣੇ ਨੂੰ। ਅਸੀਂ ਗਏ ਸੁੰਡੀ ਲੈਣ ਨਾਲ ਫੰਗੀ ਸੈੱਟ ਠੋਕਤੀ ਆਹ ਵੀ ਕਰ ਕਹਿੰਦਾ ਜ਼ਰੂਰੀ ਆ।
ਨਹੀਂ ਮੈਂ ਉਹਨੂੰ ਦੱਸਤਾ ਵੀ ਮੇਰੇ 70 80% ਜੀਰੀ ਪੱਕ ਗਈ।
ਹੂੰ
ਫੇਰ ਹੋ ਸਕਦਾ।
ਕਹਿੰਦਾ ਹੁਣ ਲੋੜ ਨਹੀਂ ਇਹਨੂੰ।
ਹੂੰ
ਵੀਡੀਓ ਬਣਾ ਕੇ ਲੈ ਕੇ ਗਿਆ ਤਾਂ ਉਹਦੇ ਕੋਲ।
ਭੋਲੂ ਬਾਈ ਨੇ ਵੱਢਣ ਤੇ ਇੱਕ ਦਿਨ ਪਹਿਲਾਂ ਵੀ ਕਰੀ ਤੀ।
ਉਹ ਤਾਂ ਚਲੋ।
ਹਾਂ ਉਹਨੇ ਸੈਲਰ ਖਾਤਰ ਕਰੀ ਸੀ ਸੈਲਰ 'ਚ ਬਿਮਾਰੀ ਜਿਹਾ
ਤੁਹਾਡੇ ਗੁਆਂਢੀ ਨੇ ਬਾਈ।
ਜਿਹਨੇ ਕਰਨੀ ਉਹਦਾ ਇੱਕ ਦਿਨ ਪਹਿਲਾਂ ਵੀ ਕਰ ਦਿੰਦਾ ਮਤਲਬ ਇੱਧਰ
ਫਰਕ ਤਾਂ ਹੈਗਾ ਪ੍ਰਧਾਨ।
ਅਮਨੇ ਅਮਨੇ ਨੂੰ ਘਰ ਤੇ ਲੈ ਕੇ ਗਿਆ।
ਇੱਧਰ ਸਾਡੇ ਕਿਤੇ ਵੀ ਮਾਸੜਾ ਦੇਖ ਲੈ ਜੇ ਅੱਜ ਕਰਤੀ ਉਹਨੇ ਕੱਲ ਜੀਰੀ ਵਢਾ ਸਕਦਾ ਉਹ ਵੀ
ਨਹੀਂ
ਹਾਂ
ਅਮਨੇ ਮੈਨੂੰ ਲੈ ਕੇ ਗਿਆ ਘਰ ਤੇ ਗਾਹਾਂ ਜਾਮ ਲੱਗਿਆ ਪਿਆ ਪੁਲ ਪਰ।
ਇਹੋ ਜਿਹੀ ਚੀਜ਼ ਆ ਹੂੰ
ਤੇ ਕੱਲ ਮੈਂ ਫੇਰ ਗਿਆ।
ਹੂੰ
ਉਹ ਕਹਿੰਦਾ ਵੀ ਲੋੜ ਨਹੀਂ ਹੈਗੀ।
ਪੱਕ ਗਈ ਪ੍ਰਧਾਨ ਜ਼ਿਆਦਾ।
ਹਾਂ ਕਹਿੰਦਾ ਜੀਰੀ ਪੱਕ ਗਈ ਰੰਗ ਤਾਂ ਬਦਲਣਾ ਹੀ ਆ। ਮੈਂ ਕਿਹਾ ਝਲਮਲ ਝਲਮਲ ਜੀ ਨਹੀਂ ਕਰਦੀ ਉੱਪਰ ਤੇ ਕਹਿੰਦਾ ਉਹ ਪੱਕਣਾ ਹੀ ਆ ਭਾਈ ਉਹਨੇ।
ਹੂੰ
ਨੁੱਕਰਾਂ ਜਿਹੀਆਂ ਲਾਲ ਹੋ ਗਈਆਂ।
ਹਾਂ।
ਇਹ ਸਵਾ ਚੌਂਤੀ ਨੂੰ ਆਸ
ਪ੍ਰਧਾਨ ਜੀ ਕਿੰਨੇ ਵਜੇ ਪਹੁੰਚਣਾ ਪੈਂਦਾ Agency 'ਚ?
ਹਾਂ ਹਾਂ ਜਾਸੀ 8:30 ਵਜੇ ਚਾਹੀਦਾ
ਫੇਰ ਪਹਿਲਾ ਨੰਬਰ ਪੈ ਜੂ।
ਹੂੰ ਨੰਬਰ ਤਾਂ ਉੱਥੇ 20 ਜਾਣੇ ਆ ਸਰਵਿਸ ਕਰਨੇ ਵਾਲੇ।
ਦੇਖੋ ਕਿੰਨਾ ਹਾਂ ਕਿੰਨਾ ਹੋ ਗਿਆ?
8 ਵੱਜ ਗਏ ਸਮਝ ਲੈ ਪੌਣੇ 8 ਹੋ ਗਏ।
ਬਸ ਠੀਕ ਆ ਜਾਣ ਦੀ ਤਿਆਰੀ ਕਰੀਏ ਫਿਰ।
ਹੋਰ ਕੀ
ਪ੍ਰਧਾਨ ਦਾ ਬਾਈ ਹੁਣ ਨੈਟ ਪੈ ਗਿਆ। ਤੇ ਚੱਲੀਏ ਖਿੱਚੀਏ ਗੱਡੀ। ਟੋਲ ਪਲਾਜੇ 'ਤੇ ਦੇਖਦੇ ਕਾਰਡ ਚੱਲਦਾ ਅੱਜ। ਕਾਰਡ ਬਣਾਇਆ ਪਿਆ ਇੱਕ। ਵੈਸੇ ਹਾਂ ਹੋਲਖੀਆਂ ਘੱਟ ਚੱਲਦਾ ਨਾ।
ਉਰੇ
ਬਾਕੀ ਦੇਖਦੇ ਕਿਸਾਨ ਕਾਰਡ।
ਤੁਸੀਂ ਕਿਤੇ ਬਣਾ ਲਿਆ?
ਬਾਈ ਯਾਰ ਇਹ ਬਣਾ ਨਹੀਂ ਸਕਦੇ ਯਾਰ ਅਸੀਂ ਦਿੱਲੀ ਧਰਨੇ 'ਚ ਕਿੰਨਾ ਟਾਈਮ ਲਾ ਕੇ ਆਏ ਆ।
ਇੱਕ ਦਿਨ ਵੀ ਨਹੀਂ ਗਿਆ ਤੂੰ ਇੱਕ ਦਿਨ ਗਿਆ ਸੀ ਮਹੀਨਾ ਲਾ ਕੇ ਸਾਡਾ ਬਣਾਇਆ ਨਹੀਂ ਕਿਸੇ ਨੇ ਹਾਂ
ਜੱਗੇ ਐਂ ਦੱਸ ਵੀ ਕੌਣ ਜਾ ਕੇ ਆਇਆ ਦਿੱਲੀ ਧਰਨੇ 'ਚ ਵੱਧ ਵੀਡੀਓ ਪਈਆਂ ਲਗਾਤਾਰ 2 ਮਹੀਨੇ ਮੈਂ ਨਿਮਾ ਲਾ ਕੇ ਆਏ ਉੱਥੇ।
ਲਗਾਤਾਰ ਹੂੰ, ਭੁਲੇਖਾ ਲੱਗ ਗਿਆ।
ਹੂੰ। ਦੇਖ ਲਓ ਨੈਟ 'ਤੇ ਕੱਢ ਕੇ।
ਹੂੰ ਹਾਂ।
ਤੋੜੇ ਨਾ ਬਹੁਤੇ ਨਾਲੇ।
ਦੋ ਮਹੀਨੇ ਲਾ ਕੇ ਆਏ ਪ੍ਰਧਾਨ ਜੀ। ਪਹਿਲਾਂ ਪਹਿਲਾਂ ਅਸੀਂ
ਹਾਂ ਹਾਂ ਹੋਰ ਤਾਂ ਨੇ ਬਣਾਉਣੇ ਤੇ ਤੂੰ ਠਿਕਰੀ ਵਾਲੇ ਹੋਣੇ ਤੁਸੀਂ।
ਉਹੀ ਕਹਿੰਦਾ
ਨਹੀਂ ਨਹੀਂ
ਹਾਂ
ਠੀਕਰੀ ਵਾਲੇ ਪਰ ਹੋਣੇ ਆ।
ਬਾਈ ਆਪਾਂ ਦਾ
ਸ਼ੰਭੂ ਬਾਰਡਰ।
ਹੂੰ ਹੂੰ।
ਸ਼ੰਭੂ ਬਾਰਡਰ
ਹਾਂ ਬਈ ਜਦ ਵੀ ਇੱਕ ਰਵਾਜੇ ਤਾਂ ਸਾਨੂੰ ਅੱਜ ਵੀ ਕੋਈ ਕਹਦੇ ਵੀ ਦਿੱਲੀ ਨੂੰ ਚਲੀਏ ਚੱਲ।
ਡਰ ਗਏ ਫਿਰ ਹੂੰ
ਗੁਣ ਵੀ ਹੈਗਾ। ਅਸੀਂ ਕੱਲ ਪਰਸੋਂ ਗਏ ਤੇ ਚੰਡੀਗੜ੍ਹ ਟਰਾਲੀਆਂ ਬੱਸਾਂ
ਹੂੰ ਹੂੰ।
ਜਾ ਰਹੇ ਆ।
ਪਤੀਲੇ ਸਿਆਲ ਵਾਲਾ ਸਮਾਨ ਜਾਣ ਲੱਗ ਗਿਆ
ਪਾਰਮਾ ਬਾਈ ਬੈਗ ਹੁਣ।
ਹਾਂ ਪਾ ਦੇ ਹਮਨੇ।
ਚੱਲ ਫਿਰ। ਪੈ ਜਾ ਭਾਈ। ਕੰਮ ਕਰਾ ਹੋ ਗਿਆ ਜੱਗੇ ਕਿਆ ਹੋ ਗਿਆ ਤਾਂ।
ਹੂੰ।
ਪ੍ਰਧਾਨ ਕਹਿੰਦਾ ਰੀਚਾਰਜ ਪੈਸੇ ਤੇ ਪੈਸੇ ਦੇਣੇ ਪਹਿਲਾਂ ਲਾ ਦੇਣੇ ਨਹੀਂ ਹੈਗੇ ਨੰਬਰ ਦਾ ਚੱਕਰ ਪੈ ਗਿਆ ਤਾਂ ਬੀਐਸਐਨਐਲ ਨਾਲ ਗੜਬੜ ਹੋ ਗਈ ਤੀ।
ਹਾਂ ਹਾਂ ਮੈਂ- ਹਾਂ ਮਿਲ ਗਿਆ ਮਿਲ ਗਿਆ ਭਾਈ ਹਮਨੇ ਹਾਂ ਹਮਨੇ ਧੰਨਵਾਦ ਭਾਈ।
ਆ ਗਿਆ ਬਾਈ। ਜੇ ਕਿ ਹੈ ਤਾਂ ਧੋਖੇ ਵਾਲਾ ਕੰਮ ਹੈ ਇਹ।
ਚੱਲ ਕੋਈ ਹੋ ਗਿਆ ਦੋ ਮਹੀਨੇ ਹਾਂ ਕਿਆ
ਹਾਂ ਲੈ
ਹਾਂ
ਪਤਾ
ਮੈਸੇਜ ਵੀ ਜਦੇ ਆ ਗਿਆ ਉਧਰ।
ਆ ਗਿਆ ਬਾਈ।
ਹਾਂ ਕਾਲੇ ਦੀ ਵੀ ਮਿਸ ਕਾਲ ਆ ਗਈ ਬੜਾ ਸਭ ਨੂੰ। ਕਿਤੇ ਕਾਲੇ ਨੂੰ ਵੀ ਨਾ ਪੱਤ ਹੋਵੇ।
ਬਸ ਠੀਕ ਹੈ।
ਲੈ।
ਹੁਣ ਤਾਂ ਪ੍ਰਧਾਨ ਜੀ ਹੋ ਗਿਆ ਕੱਟਾ ਕੱਟੀ।
ਹਾਂ।
ਇਹ ਹੁਣ ਮੁੜਨਾ ਨਹੀਂ ਹੈਗਾ।
ਹੈਂ?
ਲਓ ਜੀ ਬਾਈ ਚੱਲਦੇ ਆ ਗੱਡੀ ਦੀ ਸਰਵਿਸ ਕਰਾਉਣ। ਰਾਜੂ ਬਾਈ ਨੂੰ ਪੁੱਛਿਆ ਤਾਂ ਤੇ ਰਾਜੂ ਬਾਈ ਜਾਊਂਗਾ ਹੁਣ ਨਾਲ। ਤੇ ਗੱਡੀ ਤਿਆਰ ਬਰ ਤਿਆਰ ਆ ਚਾਬੀ ਕੱਢ ਲਈ। ਚੱਲਦੇ ਹੁਣ ਬਾਈ ਰਾਜੂ ਬਾਈ ਨੂੰ ਲੈ ਕੇ ਗੱਡੀ ਸਰਵਿਸ ਕਰਾਉਣ। ਟਾਈਮ ਹੋ ਗਿਆ 8:30 ਦਾ ਬਾਈ ਸਾਜਰੇ ਸਾਜਰੇ ਕਰਾ ਲੈਣੀ ਫਿਰ ਜੇ ਲੇਟ ਜਾਈਏ ਫਿਰ ਨੰਬਰ ਜ਼ਿਆਦਾ ਪੈ ਜਾਂਦੇ ਫਿਰ ਕੋਈ ਫਾਇਦਾ ਨਹੀਂ ਹੈਗਾ। ਚੱਲਦੇ ਹੁਣ ਗੱਡੀ ਲੈ ਕੇ। ਕੁੰਡਾ ਖੋਲੀਏ ਪਹਿਲਾਂ। ਲਓ ਜੀ ਬਾਈ Agency 'ਚ ਪਹੁੰਚ ਗਏ। ਰਾਜੂ ਬਾਈ ਨਾਲ ਤਾਂ ਗੱਡੀ ਟੰਗ ਤੀ ਉੱਪਰ ਇਹਨਾਂ ਨੇ। ਬਾਈ ਕਿਆ ਕਹਿੰਦੇ ਬੰਦੇ? ਉਹ ਕਹਿੰਦੇ ਮੈਸੇਜ ਆਇਆ ਪਿਆ ਏ। ਟਾਇਰ ਬਾਈ ਚਾਰੇ ਖੋਲ ਤੇ।
ਬਾਕੀ ਇਹ ਥੋੜੇ ਲੈਦਰ ਬਾਜ ਕਰਦੇ ਤੇ ਬਾਈ, ਇਹ ਵੀ ਸੈੱਟ ਦਿਖਾਉਣੇ ਆ। ਟੀਮ ਪੈ ਜੀ। ਲਓ ਜੀ ਬਾਈ, ਧੱਕਾ ਖੜਕ ਗਿਆ ਪੂਰਾ। ਬਾਈ ਕਿਆ ਕਹਿੰਦੇ, ਕਿੰਨੇ ਟਾਈਮ ਚ ਵਿਹਲੇ ਕਰ ਦੋਗੇ?
ਆ ਵਿਹਲੇ ਹੀ ਆ ਆਦਾ ਕੰਮ ਜਾ ਕੇ ਚੱਲਣ ਦਾ ਹੁੰਦਾ ਇਹਨਾਂ ਦਾ। ਉਹ ਆ ਗਿਆ ਸਮਾਨ ਆਪਣਾ ਹੁਣ ਪਾ ਦੇਣਾ ਇਹਦਾ ਫਿਰਦਾ ਫੜ ਫਿਰਦਾ ਜਿੱਥੇ ਪੈ ਗਏ।
ਕਮੀਆਂ ਪੇਸ਼ੀਆਂ ਖਾਸੀਆਂ ਕੱਢਦੇ ਇਹ।
ਹਾਂ ਯਾਰ ਫਿਰ 14 ਮਾਡਲ ਹੈ ਕਹਿੰਦਾ ਇਹ ਸਮਝਿਆ?
ਹਾਂ।
ਇਹ ਤਾਂ ਸਰਵਿਸ ਮੈਂ ਕਹਿੰਦਾ ਕੱਤੀ ਹੋਈ ਤਾਂ ਕਰਾਈ ਉਹਨੇ ਦਿੱਤੀ ਲੱਤੀ ਹੈ।
ਨਹੀਂ। ਵਿੱਚ ਪੇਪਰ ਪਿਆ 10000 ਪਰੇ ਹੁੰਦੀ ਹੈ।
ਅੱਛਾ।
ਹਲੇ 10000 ਹੋਣੀ ਹੈ। ਠੀਕ ਨੀ ਬਾਈ ਤੇਲ ਪੂਰਾ?
ਕਹਿੰਦਾ ਬੁਸ਼ ਪੈਣੇ ਤੇ ਕਹਿੰਦਾ ਇਹ ਬੁਸ਼ ਪਾਏ।
ਇਹ ਡਰਾ ਤਾਂ ਤੈਨੇ
ਹਾਂ ਡਰਾਉਂਦਾ ਕੋਈ ਨਾ
ਬੁੱਛ ਨਾਲੇ ਸਸਤੇ ਹੀ ਹੈ।
ਆਹੋ ਬੰਦੇ ਦੋ ਹੋ ਗਏ ਨਾਲੇ।
ਬਾਈ ਨਿਕਲ ਲਿਆ?
ਇਹ ਚੈਂਬਰ ਦਾ ਨਾਟਕ।
ਠੀਕ ਆ ਜੀ। ਬਾਈ ਇਹਨੇ ਬਹੁਤ ਦੇਖ ਲਈ ਮਾੜੇ ਲੈਦਰ। ਲਓ ਜੀ ਬਾਈ ਆ ਨਵੀਆਂ ਗੱਡੀਆਂ ਕਹਿੰਦੇ ਵੀ ਉਰੇ ਤੇ ਤਿਆਰ ਹੋ ਕੇ ਫਿਰ ਮੂਹਰੇ ਜਾਂਦੇ ਦੇਖੋ ਕਿਹੜੇ ਹਿਸਾਬ ਨਾਲ ਖੜੀਆਂ।
ਆਇਆ ਹੋਇਆ ਅੰਕਲ ਸਰਵਿਸ ਕਰਾਉਣ ਗੱਡੀ ਦੀ। ਉਰੇ ਕਿੱਥੇ ਆ ਉਹ ਆ ਸੋਲਖੀਆਂ
ਕਰੋੜਾਂ ਦਾ ਮਾਲ ਖੜਾ ਹੈ। Agency ਦੇ ਬੈਕ ਸਾਈਡ ਹੈ ਬਾਈ, ਜਿਹਨੇ ਲੈਣੀ ਹੈ ਜਰੇ ਤਿਆਰ ਕਰਕੇ।
ਹਾਂ ਉਹਨੂੰ ਵਾਲਾ ਬੰਦਾ ਗਏ ਹੋਇਆ ਇਹਨਾਂ ਦੀ ਮੀਟਿੰਗ ਮੂਟਿੰਗ ਆ ਡੀਪੂ ਵਾਲਿਆਂ ਦੀ। ਮੈਨੂੰ ਉਰੇ ਤਾਰ ਗਿਆ ਤਾ Agency 'ਚ। ਨਾ ਉਹ ਵੀ ਆਏ ਹੋਏ ਅਮਨੇ ਰਾਈ ਵਾਲਾ ਵਾਲੇ ਰਾਜ।
ਲਓ ਜੀ ਬਾਈ, ਗੱਡੀ ਦੀ ਸਰਵਿਸ ਹੋ ਗਈ, ਹੁਣ ਧੁਆਈ ਚੱਲ ਪਈ। ਲਓ ਜੀ ਬਾਈ, ਮੁੰਡਿਆਂ ਨੇ ਜਾਨ ਪਾਤੀ ਗੱਡੀਆਂ 'ਚ, ਕਈ ਜਾਣੇ ਚਿੰਬੜ ਗਏ ਤੇ। ਬਣਾਤੀ ਐਨ ਬੰਗ ਵਰਗੀ ਵੇਖੋ ਚਾਰੇ ਪਾਸੇ ਤੇ। ਫੌਜ ਪੁਲਿਸ ਮਾਰ ਕੇ ਐਨ ਵਿੱਚ ਬਾਈ। ਹਾਂ ਵੀ ਰਾਣੇ ਬਾਈ, ਕੰਮ ਠੀਕ ਹੈ ਇਹਨਾਂ ਦਾ?
ਬਹੁਤ ਵਧੀਆ ਕੰਮ ਹੈ।
ਤਸੱਲੀ ਹੈ?
ਹਾਂ ਆਪਾਂ ਨੇ ਦੇਖਿਆ ਹੀ ਆ ਬਾਈ ਇੰਨਾ ਇੱਕ ਤਰ੍ਹਾਂ ਦੇ ਮੁੰਡੇ
ਹਾਂ ਚਾ ਕੋਲ ਬੈਠੋ ਨਾ ਬੈਠੋ ਬਾਈ, ਕੰਮ ਤਸੱਲੀ ਵਾਲੀ ਕਰਦੇ ਆ।
ਇੱਕ ਨੰਬਰ ਕੰਮ ਕਰਦੇ ਮੁੰਡੇ ਬਾਈ।
ਬੰਦੇ ਆਏ ਪੈਂਦੇ ਗੱਡੀ ਪਰ ਨੂੰ ਜਿੱਕਣਾ ਕਿਤੇ ਵੀ ਡੂਮਣਾ ਪੈਂਦਾ ਹੁੰਦਾ ਹੈ। ਹਾਂ ਬਾਈ।
ਹੁਣ ਆਪਾਂ ਆਪਾਂ ਕਈ ਵਾਰ ਸ਼ੈਂਪੂ ਲਾ ਲੈਂਦੇ ਆ।
ਹਾਂ।
ਬਾਅਦ ਚ ਜਾਨੂੰ ਮੋਟਰ ਛੱਡ ਕੇ ਸ਼ੈਂਪੂ ਸੁੱਕ ਜਾਂਦਾ।
ਕਈ ਜਗ੍ਹਾ ਰਹਿ ਵੀ ਜਾਂਦਾ ਬਾਈ।
ਮੈਂ ਵੀ ਜਾਂਦਾ ਨਾਲੇ ਇਕੱਲੇ ਬੰਦੇ ਨੇ ਕੰਮ ਉਹਨਾਂ ਦਾ ਆਉਣਾ ਆ ਤੇਰੇ ਸਾਹਮਣੇ ਨੱਟ ਜਾਣੇ ਚਿੰਬੜੇ ਹੋਏ।
ਉਰੇ ਹਾਂ।
ਹਾਂ ਉੱਤੇ ਦਾਗ ਰਹਿ ਜੂਗਾ ਬਾਈ
ਫਰਕ ਹੈ ਬਾਈ ਬੰਦੇ ਬੰਦੇ
ਮੈਂ ਤਾਂ ਚਾਰ ਪੰਜ ਵਾਰ ਆ ਲਿਆ ਮੈਨੂੰ ਤਾਂ ਪਤਾ।
ਤੁਹਾਨੂੰ ਜਾਣਦੇ ਆ।
ਹਾਂ ਜਾਣਦੇ ਤਾਂ ਸਾਨੂੰ ਦੁਨੀਆ ਜਾਣਦੀ ਹੈ ਤਾਂ ਤੇਰਾ ਵੀ ਜਾਣਦੇ ਹੈ ਬਈ। ਸਾਨੂੰ ਹੋਰ ਦੁਨੀਆ।
ਨਹੀਂ ਚਾਹੀਦਾ ਬਾਈ ਇਦਾਂ ਹੀ ਹੈ, ਨਾਲ ਦੀ ਨਾਲ ਕੱਪੜਾ ਵੱਜ ਜਵੇ ਕਰੇ ਗੱਡੀ 'ਤੇ ਦਾਗ ਜਾਂ ਪਾਉਂਗਾ ਨਹੀਂ ਜੇ ਨਾਲ ਦੀ ਨਾਲ ਸਾਫ਼ ਹੋ ਜਾਵੇ। ਲੈ। ਲਓ ਜੀ ਬਾਈ, ਸਰਵਿਸ ਕਰਾ ਕੇ ਘਰ ਆ ਗਏ ਤੇ ਤੇ ਗੱਡੀ 'ਤੇ ਲੱਗ ਗਿਆ 7300 ਰੁਪਈਆ। ਪਰ ਗੱਲਬਾਤ ਓਕੇ ਬਣ ਗਈ ਦੇਖੋ। ਨਾਲੇ ਧੋ ਹੋ ਗਈ ਚੰਗੀ ਤਰ੍ਹਾਂ ਬਾਈ, ਨਾਲੇ ਤਿੰਨ ਫਿਲਟਰ ਪਏ ਇਹਦੇ, ਤੇਲ ਪੈ ਗਿਆ ਤੇ ਬਾਕੀ ਉਹਨਾਂ ਦੀ ਲੇਬਰ ਲੂਬਰ ਪਾ ਕੇ 7300 ਰੁਪਏ ਬਣ ਗਏ। ਲਓ ਜੀ, ਹੁਣ ਟੈਨਸ਼ਨ ਫਰੀ ਹੈ, ਜਿੱਧਰ ਨੂੰ ਮਰਜ਼ੀ ਨੂੰ ਜਾਈ ਜਾਵੇ ਹੁਣ ਗੱਡੀ ਲੈ ਕੇ ਘੁੰਮੀਏ ਫਿਰੀਏ, ਸਰਵਿਸ ਓਕੇ ਚਾਹੀਦੀ ਤੀ। ਤੇਲ ਪੂਰਾ ਨਿਕਲਿਆ ਬਾਈ ਗੱਡੀ ਮਾ ਤੇ ਜਿੰਨਾ ਹੁੰਦਾ ਹੈ।